ਗਲੀ ਗਲੀ ਮੈਂ ਸ਼ੋਰ ਹੈ, Gippy Grewal ਦੇ ਭਰਾ ਨੇ ਕੀਤਾ ਮਾਸੂਮ ਲੋਕਾਂ ਨਾਲ ਫਰਾਡ ਹੈ। Sippy Grewal ਨੇ ਆਸਟ੍ਰੇਲੀਅਨ ਬੈਂਕਾਂ ਦੇ ਪੈਸੇ ਤਾਂ ਮਾਰਨੇ ਹੀ ਸੀ, ਇਹਦੇ ਨਾਲ ਨਾਲ ਕਈ ਮਾਸੂਮ ਲੋਕਾਂ ਦੇ ਚਾਰ ਚਾਰ ਲੱਖ ਡਾਲਰ ਵੀ ਮਾਰ ਲਏ। ਇਹਦੇ ਨਾਲ ਨਾਲ ਹਜ਼ਾਰਾਂ ਲੋਕਾਂ ਦੀਆਂ ਦਿਹਾੜੀਆਂ ਮਾਰ ਲਈਆਂ। ਜਿਹੜੇ ਮਿਸਤਰੀ ਉਹਦੇ ਲਈ ਕੰਮ ਕਰਦੇ ਸੀ ਉਹਨਾਂ ਨੂੰ ਪੈਸਾ ਨਹੀਂ ਦਿੱਤਾ, ਜਿਹੜੇ ਟਰੱਕ ਡਰਾਈਵਰ ਉਹਦੇ ਲਈ ਸਮਾਨ ਢੋਆ ਢੁਆਈ ਕਰਦੇ ਸੀਗੇ ਉਹਨਾਂ ਨੂੰ ਵੀ ਕੋਈ ਰੁਪਈਆ ਨਹੀਂ ਦਿੱਤਾ। ਹਜ਼ਾਰਾਂ ਲੋਕਾਂ ਨੂੰ ਬੇਘਰ ਕਰਕੇ ਰੋਂਦਿਆਂ ਛੱਡ ਕੇ, ਉਹਨਾਂ ਦੀਆਂ ਦਿਹਾੜੀਆਂ ਮਾਰ ਕੇ, ਮਾਸੂਮ ਲੋਕਾਂ ਦੇ ਚਾਰ ਚਾਰ ਲੱਖ ਡਾਲਰ ਮਾਰ ਕੇ ਬੈਂਕਾਂ ਦਾ ਪੈਸਾ ਲੁੱਟਣ ਤੋਂ ਬਾਅਦ Sippy Grewal ਡੇਢ ਮਿਲੀਅਨ ਡਾਲਰ ਦੇ ਪ੍ਰਾਈਵੇਟ ਜੈਟ ਤੋਂ ਬਾਹਰ ਨਿਕਲਦਾ ਆ ਤੇ ਛੇ ਲੱਖ ਦੀ ਬੈਂਟਲੇ ਵਿੱਚ ਬਹਿੰਦਾ ਆ ਤੇ ਤਿੰਨ ਮਿਲੀਅਨ ਦੇ ਘਰ ਵਿੱਚ ਆ ਕੇ ਆਰਾਮ ਨਾਲ ਸੌਂ ਜਾਂਦਾ, ਉਹਨੂੰ ਕੋਈ ਪਰਵਾਹ ਨਹੀਂ।
Sippy is accused of building people's homes and leaving them in the lurch.
I feel cheated.
Can't even afford a car. He's driving a Bentley.
Sippy, you took our money.
And our dream home.
ਦਰਅਸਲ ਹੋਇਆ ਕੀ ਕਿ Gippy Grewal ਦਾ ਭਰਾ Sippy Grewal ਆਸਟ੍ਰੇਲੀਆ ਦੇ ਵਿੱਚ ਇੱਕ ਬਹੁਤ ਹੀ ਵੱਡੇ ਬਿਜ਼ਨਸਮੈਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਆ। Sippy Grewal ਦੀ ਇੱਕ ਬਹੁਤ ਵੱਡੀ ਕੰਪਨੀ ਜਿਹਦਾ ਨਾਮ ਆ ਅਲੈਕਸੀਆ, ਤੇ ਅਲੈਕਸੀਆ ਦੇ ਹੇਠ ਹੋਰ ਵੀ ਕਈ ਬਿਜ਼ਨਸ ਛੋਟੇ-ਛੋਟੇ ਰਨ ਕਰਦੇ ਆ ਸੀ Sippy Grewal. ਤੇ ਅਲੈਕਸੀਆ ਦਾ ਸਭ ਤੋਂ ਵੱਡਾ ਬਿਜ਼ਨਸ ਸੀ ਰੀਅਲ ਅਸਟੇਟ ਦਾ। Sippy Grewal ਦਾ ਰੀਅਲ ਅਸਟੇਟ ਵਾਲਾ ਕੰਮ ਵੀ ਕੋਈ ਛੋਟਾ ਮੋਟਾ ਨਹੀਂ, ਛੱਪਰੀਆਂ ਵਾਲਾ ਨਹੀਂ ਕਿ ਇੱਕ ਘਰ ਉਧਰੋਂ ਬਕਾਤਾ, ਇੱਕ ਇਧਰੋਂ ਬਕਾਤਾ ਤੇ ਚਲੋ ਵਿੱਚੋਂ ਮਾੜੀ ਮੋਟੀ ਕਮਿਸ਼ਨ ਕੱਢ ਲਈ। ਰੀਅਲ ਅਸਟੇਟ ਦਾ ਕੰਮ ਇਹਨਾਂ ਦਾ ਇੰਨਾ ਵੱਡਾ ਸੀ ਕਿ ਇਹ ਪੂਰੀਆਂ ਦੀਆਂ ਪੂਰੀਆਂ ਸਟਰੀਟਾਂ ਜਾਂ ਕਹਿ ਲਓ ਕਿ ਮਹੱਲੇ ਬਣਾ ਬਣਾ ਕੇ ਵੇਚਦੇ ਸੀਗੇ, ਉਹ ਵੀ ਨਵੇਂ। ਸੌਖੇ ਸ਼ਬਦਾਂ ਵਿੱਚ ਸਮਝਣਾ ਹੋਵੇ ਤਾਂ ਜਿਵੇਂ ਤੁਸੀਂ ਆਮ ਹੀ ਦੇਖਿਆ ਹੋਣਾ ਕਿ ਸ਼ਹਿਰਾਂ ਵਿੱਚ ਇੱਕ ਵੱਡੀ ਕੰਪਨੀ ਆਉਂਦੀ ਆ, ਉਹ ਇੱਕ ਬਹੁਤ ਵੱਡਾ ਪਲਾਟ ਖਰੀਦ ਲੈਂਦੀ ਆ, ਖੇਤਾਂ ਦੇ ਖੇਤ ਖਰੀਦਣ ਤੋਂ ਬਾਅਦ ਉੱਥੇ ਇੱਕ ਬੜਾ ਵੱਡਾ ਅਪਾਰਟਮੈਂਟ ਜਾਂ ਨਵੇਂ ਘਰ ਉਸਾਰ ਦਿੰਦੀ ਆ, ਇੱਕ ਮਹੱਲਾ ਬਣ ਜਾਂਦਾ ਆ, ਇੱਕ ਕਲੋਨੀ ਬਣ ਜਾਂਦੀ ਆ। ਬਿਲਕੁਲ ਇਸੇ ਤਰ੍ਹਾਂ ਆਸਟ੍ਰੇਲੀਆ ਦੇ ਅੰਦਰ Sippy Grewal ਵੀ ਇਸੇ ਤਰ੍ਹਾਂ ਇੱਕ ਪਲਾਟ ਖਰੀਦਦਾ ਸੀਗਾ, ਏਕੜਾਂ ਦੇ ਏਕੜ ਖਰੀਦਣ ਤੋਂ ਬਾਅਦ ਉੱਥੇ ਨਵੇਂ ਘਰ ਬਣਾਉਂਦਾ ਸੀਗਾ, ਉਹ ਵੀ ਸੈਂਕੜਿਆਂ ਦੀ ਗਿਣਤੀ ਵਿੱਚ। ਇੱਧਰਲੀਆਂ ਕੰਟਰੀਆਂ ਵਿੱਚ ਆ ਕੇ ਇਹੋ ਜਿਹੇ ਮਹੱਲੇ ਉਸਾਰਨੇ ਜਾਂ ਐਡੇ ਵੱਡੇ ਲੈਵਲ ਤੇ ਇਹੋ ਜਿਹਾ ਕੰਮ ਕਰਨਾ ਕਿਸੇ ਛੋਟੇ-ਮੋਟੇ ਖਿਡਾਰੀ ਦਾ ਕੰਮ ਨਹੀਂ ਹੁੰਦਾ, ਕਿਉਂਕਿ ਗੋਰੇ ਵੀ ਬੜੇ ਲੰਘੀਆਂ ਹੋਈਆਂ ਸ਼ਾਂ, ਇਹਨਾਂ ਦੇ ਵੀ ਆਪਣੇ ਮਾਫੀਏ ਚੱਲਦੇ ਆ, ਇਹ ਛੋਟੇ-ਮੋਟੇ ਬਿਜ਼ਨਸਮੈਨ ਦੇ ਪੈਰ ਲੱਗਣ ਹੀ ਨਹੀਂ ਦਿੰਦੇ। ਤੁਸੀਂ ਸੋਚ ਕੇ ਦੇਖੋ ਕਿ ਜੇ Sippy Grewal ਇੰਨਾ ਵੱਡਾ ਬਿਜ਼ਨਸ ਰਨ ਕਰ ਰਿਹਾ ਸੀ ਤਾਂ ਉਹ ਕੋਈ ਛੋਟਾ-ਮੋਟਾ ਖਿਲਾਰੀ ਨਹੀਂ ਸੀ। ਹੁਣ ਜੇ Sippy Grewal ਐਡਾ ਵੱਡਾ ਬਿਜ਼ਨਸਮੈਨ ਸੀ ਤਾਂ ਬੈਂਕਾਂ ਨੇ ਵੀ ਉਹਦੇ ਉੱਤੇ ਟਰਸਟ ਕੀਤਾ ਹੋਊਗਾ। ਤਾਂ Sippy Grewal ਨੇ ਇੰਨੇ ਵੱਡੇ ਘਰ ਬਣਾਉਣ ਵਾਸਤੇ ਜਾਂ ਇੰਨੀ ਵੱਡੀ ਗਿਣਤੀ ਵਿੱਚ ਘਰ ਬਣਾਉਣ ਵਾਸਤੇ ਜੇਬ ਵਿੱਚੋਂ ਤਾਂ ਸਾਰਾ ਪੈਸਾ ਨਹੀਂ ਲਗਾਇਆ ਹੋਵੇਗਾ, ਉਹਦੇ ਵਾਸਤੇ ਬੈਂਕਾਂ ਕੋਲੋਂ ਬਹੁਤ ਸਾਰਾ ਲੋਨ ਵੀ ਲਿਆ ਹੋਊਗਾ। ਘੱਟੋ ਘੱਟ ਨਹੀਂ ਤਾਂ ਜਿੱਥੋਂ ਤੱਕ ਮੈਨੂੰ ਅੰਦਾਜ਼ਾ ਆ ਸੌ ਤੋਂ ਲੈ ਕੇ ਡੇਢ ਸੌ ਮਿਲੀਅਨ ਡਾਲਰ ਤੱਕ ਤਾਂ ਉਹਨੇ ਲੋਨ ਲਿਆ ਹੀ ਹੋਵੇਗਾ। ਇਹ ਅੰਕੜੇ ਕੋਈ ਕਲੀਅਰ ਨਹੀਂ ਕਿ ਉਹਨੇ ਬੈਂਕਾਂ ਕੋਲੋਂ ਕਿੰਨਾ ਲੋਨ ਲਿਆ ਸੀ, ਹੋ ਸਕਦਾ ਕਿ ਇਸ ਤੋਂ ਵੱਧ ਵੀ ਹੋਵੇ, ਹੋ ਸਕਦਾ ਇਸ ਤੋਂ ਘੱਟ ਵੀ ਹੋਵੇ। ਜਦੋਂ ਹੀ ਇਹ ਵਾਲੇ ਅੰਕੜੇ ਕਲੀਅਰ ਹੁੰਦੇ ਆ, ਕੋਈ ਰਿਪੋਰਟ ਸਾਹਮਣੇ ਆਉਂਦੀ ਆ, ਤਾਂ ਇੱਕ ਨਵੀਂ ਵੀਡੀਓ ਬਣਾ ਕੇ ਤੁਹਾਡੇ ਨਾਲ ਉਹ ਨਿਊਜ਼ ਵੀ ਸ਼ੇਅਰ ਕਰ ਦਿੱਤੀ ਜਾਊਗੀ। ਪਰ ਇੱਕ ਅੰਕੜੇ ਜ਼ਰੂਰ ਕਲੀਅਰ ਆ ਜਿਹੜੇ ਉਹਨੇ ਮਾਸੂਮ ਲੋਕਾਂ ਦੇ ਚਾਰ ਚਾਰ ਲੱਖ ਡਾਲਰ ਮਾਰ ਲਏ।
Total contractual value was four hundred two K of which
ਇਹਨਾਂ ਕੰਟਰੀਆਂ ਵਿੱਚ ਇੰਡੀਆ ਤੋਂ ਜਦੋਂ ਵੀ ਕੋਈ ਬੰਦਾ ਆਉਂਦਾ, ਇੰਡੀਆ ਛੱਡੋ, A B C D, China, Malaysia, ਇਹ ਜਿੱਥੋਂ ਵੀ ਆਉਂਦਾ ਹੋਊਗਾ ਦੁਨੀਆ ਭਰ ਤੋਂ, ਉਹਦਾ ਪਹਿਲਾ ਸੁਪਨਾ ਇਹੀ ਹੁੰਦਾ ਆ ਕਿ ਮੈਂ ਆਪਣਾ ਕਰਜ਼ਾ ਮੋੜਨਾ, ਤੇ ਕਰਜ਼ਾ ਮੋੜਨ ਤੋਂ ਬਾਅਦ ਉਹਦਾ ਦੂਜਾ ਤੇ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ ਕਿ ਇਹਨਾਂ ਕੰਟਰੀਆਂ ਦੇ ਵਿੱਚ ਮੇਰਾ ਵੀ ਆਪਣਾ ਇੱਕ ਘਰ ਹੋਣਾ ਚਾਹੀਦਾ। ਤੇ ਉਸ ਘਰ ਨੂੰ ਬਣਾਉਣ ਦੇ ਚੱਕਰ ਵਿੱਚ ਬੰਦਾ ਦਿਨ ਰਾਤ ਗਧੇ ਵਾਂਗੂ ਕੰਮ ਕਰਦਾ, ਦੋ ਦੋ ਸ਼ਿਫਟਾਂ ਕਰਦਾ, ਘਰ ਵਾਲੀ ਵੀ ਕੰਮ ਤੇ, ਆਪ ਵੀ ਕੰਮ ਤੇ, ਨਿਆਣੇ ਜੰਮ ਲਿਆ ਤਾਂ ਇੱਕ ਜਣਾ ਦਿਨੇ ਕੰਮ ਤੇ, ਇੱਕ ਜਣਾ ਰਾਤ ਨੂੰ ਕੰਮ ਤੇ। ਤੇ ਇੰਨਾ ਕੁਝ ਹੋਣ ਤੋਂ ਬਾਅਦ ਜਦੋਂ ਬੰਦਾ ਇੱਕ ਅਮਾਉਂਟ ਜਮ੍ਹਾਂ ਕਰਦਾ ਕਿ ਹੁਣ ਮੈਂ ਇਹਦੀ ਡਾਊਨ ਪੇਮੈਂਟ ਕਰਕੇ ਜਾਂ ਇਹਦੀਆਂ ਥੋੜ੍ਹੀਆਂ ਬਹੁਤੀਆਂ ਕਿਸ਼ਤਾਂ ਤਾਰ ਕੇ ਮੈਂ ਇੱਕ ਆਪਣਾ ਘਰ ਲੈ ਲਵਾਂ, ਤਾਂ ਜੋ ਜਦੋਂ ਮੈਂ ਕੰਮ ਤੋਂ ਘਰੇ ਆਵਾਂ ਤਾਂ ਮੈਂ ਸਕੂਨ ਨਾਲ ਸੌਂ ਸਕਾਂ। ਆਸਟ੍ਰੇਲੀਆ ਦੇ ਕਈ ਪਰਿਵਾਰ ਜਿਨ੍ਹਾਂ ਨੇ ਆਪਣਾ ਇੱਕ ਇੱਕ ਡਾਲਰ ਕਰਕੇ ਮਿਹਨਤ ਨਾਲ ਕਮਾਇਆ ਹੋਇਆ ਤਿੰਨ ਤਿੰਨ ਚਾਰ ਚਾਰ ਲੱਖ ਡਾਲਰ Sippy Grewal ਦੀ ਝੋਲੀ ਇਸ ਆਸ ਨੂੰ ਪਾਤਾ ਕਿ ਇਹ ਸਾਨੂੰ ਇੱਕ ਦੋ ਸਾਲਾਂ ਦੇ ਵਿੱਚ ਇੱਕ ਨਵਾਂ ਘਰ ਬਣਾ ਕੇ ਦਊਗਾ। Sippy Grewal ਨੇ ਉਹਨਾਂ ਨੂੰ ਘਰ ਤਾਂ ਕੀ ਦੇਣਾ ਸੀ, ਉਹਨਾਂ ਵਿਚਾਰਿਆਂ ਦਾ ਪੈਸਾ ਮਾਰ ਕੇ ਵੀ ਗਿਟਾਰ ਨਹੀਂ ਮਾਰਿਆ ਤੇ ਪਿੱਛੋਂ ਕਾਲ ਵੀ ਨਹੀਂ ਚੱਕੀ। ਉਹ ਵਿਚਾਰੇ ਮਾਸੂਮ ਲੋਕ ਰੋਂਦੇ ਰਹੇ, ਕੁਰਲਾਉਂਦੇ ਰਹੇ, ਕਿਸੇ ਨੇ ਉਹਨਾਂ ਦੀ ਬਾਤ ਨਹੀਂ ਪੁੱਛੀ, ਕੋਈ ਉਹਨਾਂ ਦੇ ਨਾਲ ਆ ਕੇ ਨਹੀਂ ਖਲੋਤਾ। ਪਰ ਇੱਕ ਆਸਟ੍ਰੇਲੀਆ ਦਾ ਨਿਊਜ਼ ਚੈਨਲ ਉਹਨੇ ਰਿਪੋਰਟ ਬਣਾ ਕੇ ਜਾਰੀ ਕੀਤੀ ਤਾਂ ਉਸ ਰਿਪੋਰਟ ਦੇ ਆਧਾਰ ਤੇ ਉਹ ਵਾਲੀ ਨਿਊਜ਼ ਅੱਜ ਗਲੋਬਲ ਨਿਊਜ਼ ਬਣ ਗਈ। ਇਹਨਾਂ ਕੰਟਰੀਆਂ ਦੇ ਨਿਊਜ਼ ਚੈਨਲ ਕੋਈ ਗੋਦੀ ਮੀਡੀਆ ਦੇ ਨਿਊਜ਼ ਚੈਨਲਾਂ ਵਰਗੇ ਨਹੀਂ ਕਿ ਕਿਸੇ ਐਮਪੀ ਤੋਂ ਕਾਲ ਕਰਾਈ ਤੇ ਖਬਰ ਨੌ ਦੋ ਗਿਆਰਾਂ। ਇਹ ਵਾਲੇ ਨਿਊਜ਼ ਚੈਨਲ ਤਾਂ ਜੇ ਕਿਤੇ ਆਪਣੀ ਆਈ ਤੇ ਆ ਜਾਣ ਤਾਂ ਪਤਾਲ ਵਿੱਚੋਂ ਵੀ ਸੱਚਾਈ ਕੱਢ ਕੇ ਲਿਆ ਦਿੰਦੇ। ਤੇ ਹੁਣ ਇਹ Gippy Grewal ਸੋਰੀ Sippy Grewal ਦੇ ਪਿੱਛੇ ਪੈ ਚੁੱਕੇ ਆ। ਕੁਝ ਕੁ ਲੋਕਾਂ ਨੇ ਤਾਂ ਦੋ ਹਜ਼ਾਰ ਵੀਹ ਤੋਂ ਹੀ ਬੁਕਿੰਗ ਕਰਾਈ ਹੋਈ ਸੀ ਆਪਣੇ ਘਰਾਂ ਵਾਸਤੇ, ਪਰ ਇਹ ਕੰਪਨੀ ਔਨ ਟਾਈਮ ਤੇ ਉਹਨਾਂ ਨੂੰ ਘਰ ਵੀ ਨਹੀਂ ਬਣਾ ਕੇ ਦੇ ਪਾਈ, ਉੱਤੋਂ ਲਾਰੇ ਲੱਪੇ ਲਾਉਂਦੀ ਰਹੀ। ਤੁਸੀਂ ਸੋਚ ਸਕਦੇ ਆ ਕਿ ਘੱਟੋ ਘੱਟ ਪੰਜ ਤੋਂ ਛੇ ਸਾਲਾਂ ਦੀਆਂ ਕਿਸ਼ਤਾਂ ਤੇ ਪਲੱਸ ਡਾਊਨ ਪੇਮੈਂਟ ਮਾਰ ਕੇ ਇਹ ਵਾਲੀ ਕੰਪਨੀ ਨੇ ਬੈਂਕਰਪਸੀ ਕਰਤੀ, ਕਿਉਂਕਿ ਇਹਨਾਂ ਕੰਟਰੀਆਂ ਵਿੱਚ ਬੈਂਕਰਪਸੀ ਕਰਨੀ ਬਹੁਤ ਸੌਖੀ ਆ। ਸਾਡੇ ਕੈਨੇਡਾ ਵਿੱਚ ਘੱਟੋ ਘੱਟ ਛੇ ਤੋਂ ਸੱਤ ਸਾਲ ਦੇ ਵਿੱਚ ਪਿਛਲਾ ਸਾਰਾ ਰੈਕੋਰਡ ਕਲੀਅਰ ਹੋ ਜਾਂਦਾ। ਤੁਸੀਂ ਭਾਵੇਂ ਇੱਕ ਡਾਲਰ ਦੀ ਬੈਂਕਰਪਸੀ ਕਰੋ, ਭਾਵੇਂ ਇੱਕ ਮਿਲੀਅਨ ਦੀ, ਭਾਵੇਂ ਸੌ ਮਿਲੀਅਨ ਦੀ, ਪੰਜਾਂ ਸੱਤਾਂ ਸਾਲਾਂ ਬਾਅਦ ਤੁਹਾਡਾ ਕੋਈ ਵੀ ਰੈਕੋਰਡ ਨਹੀਂ ਬੋਲਣਾ। ਸ਼ਾਇਦ ਆਸਟ੍ਰੇਲੀਆ ਵਿੱਚ ਵੀ ਇਹੀ ਕੋਈ ਪੰਜ ਤੋਂ ਸੱਤ ਸਾਲ ਹੀ ਹੋਣਗੇ ਤੇ ਪੰਜਾਂ ਸੱਤਾਂ ਸਾਲਾਂ ਬਾਅਦ Sippy Grewal ਦੇ ਨਾਮ ਦੇ ਉੱਤੇ ਕੋਈ ਵੀ ਇਹੋ ਜਿਹਾ ਰੈਕੋਰਡ ਨਹੀਂ ਬੋਲਣਾ ਕਿ ਉਹਨੇ ਕਦੇ ਬੈਂਕਾਂ ਦੇ ਪੈਸੇ ਮਾਰੇ ਸੀ ਜਾਂ ਗਰੀਬ ਲੋਕਾਂ ਦੇ ਮਾਰੇ ਸੀ। Bank ਕਰਪਸੀ ਕਰਨ ਵਾਸਤੇ ਬੰਦੇ ਨੂੰ ਇਹ ਰੀਜ਼ਨ ਦੇਣੇ ਪੈਂਦੇ ਆ ਕਿ ਮੈਂ ਘਾਟੇ ਵਿੱਚ ਜਾ ਰਿਹਾ ਹਾਂ ਤੇ ਮੇਰੀ ਕੰਪਨੀ ਹੁਣ ਹੋਰ ਕੁਝ ਵੀ ਅਫੋਰਡ ਨਹੀਂ ਕਰ ਸਕਦੀ, ਮੈਂ ਹੱਥ ਖੜੇ ਕਰ ਦਿੱਤੇ ਆ, ਜੋ ਵੀ ਕੰਪਨੀ ਦੇ ਨਾਮ ਹੈਗਾ ਆ ਉਹ Bank ਲੈ ਜਾਵੇ, Bank ਦਾ ਪੈਸਾ ਵਸੂਲ ਹੁੰਦਾ ਆ ਠੀਕ ਆ, ਨਹੀਂ ਹੁੰਦਾ ਨਾ ਸਹੀ। ਇੱਥੇ ਇਹ ਲਿਮਟਿਡ ਕੰਪਨੀਆਂ ਹੁੰਦੀਆਂ ਆ, ਜੇਕਰ ਕੋਈ ਮਾਲਕ ਬੈਂਕ ਕਰਪਸੀ ਕਰ ਵੀ ਦਿੰਦਾ ਆਪਣੀ ਕੰਪਨੀ ਨੂੰ ਲੈ ਕੇ ਤਾਂ ਉਹਦੀ ਜਿਹੜੀ ਪਰਸਨਲ ਪ੍ਰਾਪਰਟੀ ਆ, ਉਹਦਾ ਘਰ ਵਾ, ਉਹਦਾ Bank ਬੈਲੈਂਸ ਆ, ਉਸ ਚੀਜ਼ ਨੂੰ Bank ਜ਼ੀਰੋ ਪਰਸੈਂਟ ਤੱਕ ਵੀ ਨਹੀਂ ਛੇੜ ਸਕਦੀ। ਇਸੇ ਕਰਕੇ ਤਾਂ Sippy ਭਾਜੀ ਡੇਢ ਮਿਲੀਅਨ ਡਾਲਰ ਦੇ ਪ੍ਰਾਈਵੇਟ ਜੈਟ ਵਿੱਚੋਂ ਨਿਕਲ ਕੇ ਛੇ ਲੱਖ ਡਾਲਰ ਦੀ ਬੈਂਟਲੇ ਵਿੱਚ ਘੁੰਮ ਘੁੰਮ ਕੇ ਨਜ਼ਾਰੇ ਲੈਂਦੇ ਆ, ਉਹਨਾਂ ਨੂੰ ਕੀ ਪਈ ਆ। ਜੇਕਰ ਇਹ ਵਾਲੀ ਗੱਲ ਹੁਣ ਇਸ ਨਿਊਜ਼ ਚੈਨਲ ਦੀ ਨਿਗਾਹ ਵਿੱਚ ਆ ਗਈ ਆ, ਇਹਨਾਂ ਛੱਡਣੇ ਤਾਂ ਹੈ ਨਹੀਂ, ਇਹਦੇ ਨਾਲ ਨਾਲ ਬਹੁਤ ਸਾਰੇ ਹੋਰ ਨਿਊਜ਼ ਚੈਨਲ ਵੀ ਇਹਨਾਂ ਦੇ ਮਗਰ ਜ਼ਰੂਰ ਪੈਣਗੇ। ਇਹਨਾਂ ਦੀ ਇੱਕ ਰਿਪੋਰਟਰ ਜਿਸ ਵੇਲੇ Sippy Grewal ਦੀ ਬੈਂਟਲੇ ਘਰ ਦੇ ਮੂਹਰੇ ਆਈ ਸੀ ਤਾਂ ਇਹਨੇ ਸਿੱਧੀ ਗਰਾਜ ਦੇ ਅੰਦਰ ਵਾੜਤੀ, ਤਾਂ ਉਸ ਤੋਂ ਪਹਿਲਾਂ ਹੀ ਉਹਨਾਂ ਦੀ ਇੱਕ ਰਿਪੋਰਟਰ ਬਾਹਰ ਖੜੀ ਇੰਤਜ਼ਾਰ ਕਰਦੀ ਸੀ। ਉਹਨੂੰ ਪਤਾ ਸੀ ਕਿ ਇਹਨੇ ਅੰਦਰ ਵੜਦੇ ਸਾਰ ਗਰਾਜ ਦੀ ਡੋਰ ਬੰਦ ਕਰ ਦੇਣੀ, ਉਹ ਉਹਦੇ ਨਿਕਲਣ ਤੋਂ ਪਹਿਲਾਂ ਹੀ ਗਰਾਜ ਦੇ ਅੰਦਰ ਵੜ ਗਈ ਤੇ ਉਹ ਵੀ ਪੇ ਦਾ ਪੁੱਤ ਬਾਹਰ ਨਹੀਂ ਨਿਕਲਿਆ, ਆਪਣੀ ਘਰ ਵਾਲੀ ਨੂੰ ਮੂਹਰੇ ਕਰ ਦਿੱਤਾ ਉਹਦੇ ਨਾਲ ਗੱਲ ਕਰਨ ਨੂੰ, ਤਾਂ ਉਸ ਵੇਲੇ ਉਹ ਗੱਡੀ ਦੇ ਵਿੱਚ ਬੈਠਾ ਰਿਹਾ। ਜੇ ਐਨੇ ਹੀ ਤੁਸੀਂ ਸੱਚੇ ਸੀ, ਜੇਕਰ ਸੱਚੀ ਮੁੱਚੀ ਤੁਹਾਡੇ ਨਾਲ ਹਾਲਾਤ ਬੁਰੇ ਹੋਏ ਆ ਤਾਂ ਤੁਸੀਂ ਕੈਮਰੇ ਦੇ ਸਾਹਮਣੇ ਆ ਕੇ ਗੱਲ ਕਰੋ। ਤੁਸੀਂ ਕਿਉਂ ਭੱਜਦੇ ਫਿਰਦੇ ਆ? ਤੁਸੀਂ ਕਿਉਂ ਚੋਰਾਂ ਵਾਂਗੂ ਗੱਡੀ ਦੇ ਕਾਲੇ ਸ਼ੀਸ਼ੇ ਉੱਤੇ ਨੂੰ ਚੱਕ ਕੇ ਬੈਠੇ ਹੋਏ ਆ?
Sippy is accused of building people's homes and leaving them in the lurch.
It's but this is is this the way?
Is that the way to
ਭਾਵੇਂ ਪਰਸਨਲੀ ਤੌਰ ਤੇ ਮੈਂ ਇਸ ਗੱਲ ਦੀ ਕੋਈ ਵੀ ਪੁਸ਼ਟੀ ਨਹੀਂ ਕਰਦਾ ਕਿ Sippy Grewal ਨੇ ਸੱਚੀ ਮੁੱਚੀ ਬੈਂਕਰਪਸੀ ਜਾਣਬੁੱਝ ਕੇ ਕੀਤੀ ਆ, ਫਰਾਡ ਕੀਤਾ ਆ, ਜਾਣਬੁੱਝ ਕੇ ਲੋਕਾਂ ਦਾ ਪੈਸਾ ਮਾਰਿਆ, ਜਾਂ ਉਹਦੇ ਹਾਲਾਤ ਸੱਚੀ ਮੁੱਚੀ ਹੀ ਖਰਾਬ ਹੋ ਚੁੱਕੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਆ ਪਿਛਲੇ ਸਾਲ ਹੀ ਤਾਂ ਇੱਕ ਪੰਦਰਾਂ ਕਰੋੜ ਦੇ ਬਜਟ ਵਾਲੀ ਫਿਲਮ ਵਿੱਚੋਂ ਸੌ ਕਰੋੜ ਦੀ ਕਮਾਈ ਕੀਤੀ ਆ ਤੇ ਉਸ ਸੌ ਕਰੋੜ ਵਾਲੀ ਫਿਲਮ ਦਾ ਪ੍ਰੋਡਿਊਸਰ ਵੀ Sippy Grewal ਸੀ। ਉਹ ਪੈਸਾ ਹੀ ਲਾ ਕੇ ਵਿਚਾਰੇ ਗਰੀਬਾਂ ਦਾ ਪੈਸਾ ਮੋੜ ਦੇਣਾ ਸੀ। ਮੈਂ ਜੋ ਵੀ ਗੱਲ ਕਰ ਰਿਹਾ ਇਸ ਨਿਊਜ਼ ਚੈਨਲ ਦੀ ਰਿਪੋਰਟ ਦੇ ਆਧਾਰ ਤੇ ਕਰ ਰਿਹਾ, ਪਰ ਮੈਨੂੰ ਸਿੱਧਾ ਬੋਲਣ ਵਿੱਚ ਵੀ ਕੋਈ ਆਪੱਤੀ ਨਹੀਂ, ਪਰ ਜਿੱਦਣ ਕਲੀਅਰ ਹੋ ਗਿਆ ਫਿਰ ਆਪਾਂ ਸਿੱਧੇ ਵੀ ਜ਼ਰੂਰ ਬੋਲਾਂਗੇ। ਇਹ ਇੱਕ ਬਹੁਤ ਵੱਡੀ ਨਿਊਜ਼ ਆ ਤੇ ਗਲੋਬਲ ਨਿਊਜ਼ ਆ, ਪਰ ਤੁਸੀਂ ਇੱਕ ਵਾਰੀ ਸਰਚ ਕਰਕੇ ਦੇਖਿਓ, ਤੁਹਾਨੂੰ ਪੰਜਾਬੀ ਵਿੱਚ ਕੋਈ ਵੀ ਵੀਡੀਓ ਨਹੀਂ ਮਿਲਣੀ ਕਿ ਜਿਸ ਯੂਟਿਊਬਰ ਨੇ ਜਾਂ ਕਿਸੇ ਨਿਊਜ਼ ਚੈਨਲ ਨੇ ਇਸ ਖਬਰ ਨੂੰ ਕਵਰ ਕੀਤਾ ਹੋਵੇ। ਸੋ ਜਿਹਦੇ ਖਿਲਾਫ ਕੋਈ ਨਾ ਬੋਲੂ ਉਹਦੇ ਭੇਦ param Khela ਖੋਲੂ। ਸੋ ਸੱਚ ਦਾ ਸਾਥ ਦੇਣ ਵਾਸਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।